ਇਸ ਤੋਂ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਉਹ ਤਾਂ ਡਾਕਟਰਾਂ ਦਾ ਕਹਿਣਾ ਹੈ ਕਿ ਬਹੁਤੇ ਕੇਸਾਂ 'ਚ ਸਾਡੀ ਮੌਤ ਦਾ ਜਿਹੜਾ ਕਾਰਨ ਹੈ, ਸਾਡੇ ਪੇਟ ਵਿੱਚੋਂ, ਸਾਡੀਆਂ ਅੰਤੜੀਆਂ ਵਿੱਚੋਂ ਸ਼ੁਰੂ ਹੁੰਦਾ ਹੈ। ਸੋ ਸਾਡੇ ਪੇਟ ਨੂੰ, ਅੰਤੜੀਆਂ ਨੂੰ ਤੰਦਰੁਸਤ ਰੱਖਣ ਲਈ, ਬਿਮਾਰੀਆਂ ਤੋਂ ਬਚਾ ਕੇ ਰੱਖਣ ਲਈ ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਫਾਰਮੂਲਾ ਸ਼ੇਅਰ ਕਰਨ ਲੱਗਿਆ। ਇਹਨੂੰ ਕਹਿੰਦੇ ਆ ਕਾਂਜੀ, ਚਾਵਲਾਂ ਦੀ ਕਾਂਜੀ, ਜਿਹੜੀ ਕਿ ਸਾਡੇ ਆਂਤ ਦੇ ਵਿੱਚ ਗੁੱਡ ਬੈਕਟੀਰੀਆ, ਸਾਡਾ ਫਰੈਂਡਲੀ ਬੈਕਟੀਰੀਆ ਪੈਦਾ ਕਰਦੀ ਹੈ, ਜਿਹੜੇ ਕਿ ਮਾੜੇ ਬੈਕਟੀਰੀਆ ਨੂੰ ਪੈਦਾ ਹੋਣ ਤੋਂ ਰੋਕਦੇ ਤੇ ਮਾੜੇ ਬੈਕਟੀਰੀਆ ਨੂੰ ਖਤਮ ਕਰ ਦਿੰਦੀ ਹੈ। ਅਸੀਂ ਕਹਿੰਦੇ ਹਾਂ ਕਿ ਜਿਹੜੇ ਪੁਰਾਣੇ ਬਜ਼ੁਰਗ ਸੀ ਯਾਰ, ਉਹ ਉਹਨਾਂ ਦੀ ਇੰਨੀ ਉਮਰ ਲੰਬੀ ਕਿਵੇਂ ਹੁੰਦੀ ਸੀ, ਉਹਨਾਂ ਨੂੰ ਕੋਈ ਬਿਮਾਰੀ ਨਹੀਂ ਲੱਗਦੀ ਸੀ? ਆਹੀ ਕਾਰਨ ਸੀ, ਉਹਨਾਂ ਦੇ ਭੋਜਨ ਨਾ ਇਸ ਤਰ੍ਹਾਂ ਦੇ ਹੁੰਦੇ ਸੀ। ਸੋ ਸਾਨੂੰ ਕਾਂਜੀ ਬਣਾਉਣ ਲਈ ਕੀ ਕੁਛ ਚਾਹੀਦਾ? ਕੁਝ ਬਚੇ ਹੋਏ ਚਾਵਲ ਜਾਂ ਤਾਜ਼ੇ ਬਣਾ ਲਓ, ਦਹੀਂ, ਨਾਲ ਸਾਨੂੰ ਚਾਹੀਦੀ ਹੈ ਹਰੀ ਮਿਰਚ, ਥੋੜ੍ਹਾ ਜਿਹਾ ਦੁੱਧ ਤੇ ਪਾਣੀ, ਇੱਕ ਪਿਆਜ਼, ਕਾਲੀ ਮਿਰਚ। ਲਓ, ਅਸੀਂ ਸਮਾਨ ਇਕੱਠਾ ਕਰ ਲਿਆ। ਹੁਣ ਅਸੀਂ ਕੀ ਕਰਨਾ ਹੈ? ਦਹੀਂ, ਦੁੱਧ, ਪਾਣੀ, ਮਿਰਚ। ਹੁਣ ਅਸੀਂ ਕੀ ਕਰਨਾ ਹੈ? ਇਹ ਚਾਵਲ ਲੈ ਲੈਣੇ ਆ, ਚਾਹੇ ਰਾਤ ਦੇ ਬਚੇ ਹੋਏ ਹੋਣ, ਚਾਹੇ ਇਹ ਤੁਸੀਂ ਤਾਜ਼ੇ ਬਣਾ ਲਓ ਥੋੜ੍ਹੇ ਜਿਹੇ। ਇਹਨਾਂ ਨੂੰ ਹੁਣ ਅਸੀਂ ਇਹ 'ਚ ਪਾਣੀ ਪਾਓ ਤੇ ਨਾਲ ਥੋੜ੍ਹਾ ਦੁੱਧ ਪਾਓ। ਇਹ ਤੁਹਾਡੀ ਆਪਸ਼ਨ ਹੈ, ਤੁਸੀਂ ਸਾਰੇ ਦਾ ਸਾਰਾ ਦੁੱਧ ਵੀ ਪਾ ਸਕਦੇ ਹੋ, ਸਾਰੇ ਦਾ ਸਾਰਾ ਪਾਣੀ ਪਾ ਸਕਦੇ ਹੋ। ਸਿਰਫ ਰਿਕੁਆਇਰਮੈਂਟ, ਲੋੜ ਇਹ ਹੈ ਕਿ ਚਾਵਲ ਹੈ ਜਿਹੜਾ ਵੀ ਕੋਈ ਤੁਸੀਂ ਚਾਹੇ 'ਚ ਪਾਣੀ ਪਾਓ, ਚਾਹੇ ਦੁੱਧ ਪਾਓ, ਉਹਦੇ 'ਚ ਐਨ ਚੰਗੀ ਤਰ੍ਹਾਂ ਡੁੱਬੇ ਹੋਣੇ ਚਾਹੀਦੇ ਨੇ, ਬਾਹਰ ਨਹੀਂ ਰਹਿਣੇ ਚਾਹੀਦੇ। ਹੁਣ ਅਸੀਂ ਦੇਖੋ ਇਹ 'ਚ ਹਰੀ ਮਿਰਚ ਪਾਵਾਂਗੇ। ਹਰੀਆਂ ਮਿਰਚਾਂ ਤੁਸੀਂ ਡੰਡੀ ਵਾਲੀਆਂ ਲੈਣੀਆਂ। ਹਰੀ ਮਿਰਚ ਤੁਸੀਂ ਆਪਦੇ ਟੇਸਟ ਦੇ ਹਿਸਾਬ ਨਾਲ ਪਾਉਣੀ ਹੈ, ਇੱਕ ਪਾਉਣੀ ਹੈ ਇੱਕ ਪਾ ਲਓ, ਦੋ ਪਾਉਣੀ ਹੈ ਦੋ ਪਾ ਲਓ, ਪਰ ਡੰਡੀਆਂ ਜ਼ਰੂਰ ਦੋ ਤਿੰਨ ਪਾਓ, ਕਿਉਂਕਿ ਡੰਡੀਆਂ ਨੇ ਇਹਦੀ ਫਰਮੈਂਟੇਸ਼ਨ ਕਰਨੀ ਹੈ, ਡੰਡੀਆਂ ਨੇ ਇਹਦੇ 'ਚ ਅਸਲੀ ਉਹ ਤੱਤ ਪੈਦਾ ਕਰਨੇ ਆ। ਹੁਣ ਅਸੀਂ ਜਿਵੇਂ ਦੁੱਧ ਨੂੰ ਜਾਗ ਲਾਉਂਦੇ ਹਾਂ, ਆਹ ਲਓ ਦਹੀਂ ਨਾਲ, ਮੈਂ ਇਹਦੇ ਵਿੱਚ ਦਹੀਂ ਪਾ ਰਿਹਾ, ਦਹੀਂ ਨਾਲ ਇਹਨੂੰ ਜਾਗ ਲਾਵਾਂਗੇ। ਜਾਗ ਲਾ ਕੇ ਫਿਰ ਅਸੀਂ ਸਾਰੀ ਰਾਤ ਇਹਨੂੰ ਜਿਵੇਂ ਦਹੀਂ ਰੱਖਦੇ ਹਾਂ, ਦੁੱਧ ਨੂੰ ਜਾਗ ਲਾ ਕੇ ਰੱਖਦੇ ਹਾਂ, ਦਹੀਂ ਜਮਾਉਂਦੇ ਹਾਂ, ਉਵੇਂ ਜਿਵੇਂ ਇਹਨੂੰ ਸਾਰੀ ਰਾਤ ਰੱਖਾਂਗੇ। ਘੋਲ ਲਿਆ, ਲਓ ਇਹ ਸਵੇਰੇ ਉੱਠਿਆ ਤਾਂ ਜੰਮ ਗਿਆ, ਬਹੁਤ ਚੰਗੀ ਤਰ੍ਹਾਂ ਜੰਮ ਗਿਆ। ਉਹ ਹਰੀ ਮਿਰਚ ਵੀ ਸਿਹਤ ਲਈ ਬਹੁਤ ਵਧੀਆ ਚੀਜ਼ ਹੈ ਜੀ। ਵਿਟਾਮਿਨ ਸੀ ਹੁੰਦਾ ਜਿਹੜਾ ਸਾਡੀ ਇਮਿਊਨਿਟੀ ਵਧਾਉਂਦਾ ਹੈ, ਵਿਟਾਮਿਨ ਏ ਹੁੰਦਾ ਜਿਹੜਾ ਅੱਖਾਂ ਲਈ ਬਹੁਤ ਉਹ ਹੈ, ਅੱਛਾ ਹੈਗਾ। ਐਂਡ ਪਿਆਜ਼ ਤਾਂ ਆਪਣੇ ਆਪ 'ਚ ਬਹੁਤ ਹੀ ਗੁਣਕਾਰੀ, ਉਹ ਤਾਂ ਜ਼ਰੂਰ ਹਰ ਰੋਜ਼ ਰੋਟੀ ਨਾਲ ਖਾਇਆ ਕਰੋ ਕੱਚਾ ਪਿਆਜ਼। ਜਦੋਂ ਤੁਸੀਂ ਹੁਣ ਇਹਨੂੰ ਤਿਆਰ ਕਰਨਾ ਤੇ ਚੋਂ ਡੰਡੀਆਂ ਨੇ ਜਿਹੜੀਆਂ ਕੱਢ ਲੈਣੀਆਂ ਨੇ। ਲਓ ਪਿਆਜ਼, ਕਾਲਾ ਨਮਕ, ਆਹ ਅਸੀਂ ਪਿਆਜ਼ ਨੂੰ ਛਿੱਲ ਲਿਆ। ਹੁਣ ਇਹਨੂੰ ਛੋਟੇ ਛੋਟੇ ਹਿੱਸਿਆਂ 'ਚ ਕੱਟ ਲਓ। ਗੁੱਡ, ਚਾਹੇ ਮੋਟਾ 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 ਕੱਟਣਾ ਸੀ। ਆਹ ਪਿਆਜ਼ ਕੱਟ ਲਿਆ, ਕੱਟ ਕੇ ਲਓ ਹੁਣ ਅਸੀਂ ਆਪਣਾ ਜਿਹੜਾ ਇਹ ਮਸਾਲਾ ਸੀ ਜਮਾਇਆ ਹੋਇਆ ਸੀ, ਚਾਵਲ ਤੇ ਦਹੀਂ, ਦੁੱਧ, ਪਾਣੀ ਜੋ ਵੀ ਸੀ, ਅਸੀਂ ਜੱਗ 'ਚ ਪਾ ਲੈਣਾ ਸੀ। ਇਹਨੂੰ ਗ੍ਰਾਈਂਡ ਕਰਾਂਗੇ। ਇਹ ਜੋ ਡੰਡੀਆਂ ਕੱਢ ਦੇਣੀਆਂ, ਡੰਡੀਆਂ ਦੇ ਨਹੀਂ ਰੇਸ਼ੇ ਤੁਹਾਡੇ ਮੂੰਹ 'ਚ ਆਉਣਗੇ, ਉਹ ਸਵਾਦ ਖਰਾਬ ਕਰਨਗੇ। ਲਓ ਸਾਰਾ ਦਾ ਸਾਰਾ ਅਸੀਂ ਇੱਕ ਜੱਗ 'ਚ ਪਾ ਲਿਆ।
ਹੁਣ ਜਿਹੜਾ ਅਸੀਂ ਪਿਆਜ਼ ਕੱਟਿਆ ਸੀ, ਪਿਆਜ਼ ਪਾ ਲਿਆ। ਇਹ 'ਚ ਥੋੜ੍ਹਾ ਜਿਹਾ ਆਪਦੇ ਟੇਸਟ ਦੇ ਮੁਤਾਬਕ ਨਮਕ ਪਾ ਲਓ। ਮੈਂ ਕਾਲਾ ਨਮਕ ਪਾਇਆ, ਕੋਈ ਵੀ ਨਮਕ ਪਾਇਆ ਜਾ ਸਕਦਾ, ਪਰ ਕਾਲਾ ਕਹਿੰਦੇ ਥੋੜ੍ਹਾ ਜ਼ਿਆਦਾ ਗੁਣਕਾਰੀ ਹੁੰਦਾ। ਹੁਣ ਅਸੀਂ ਇਹਨੂੰ ਗ੍ਰਾਈਂਡ ਕਰਾਂਗੇ ਸਾਰੇ ਨੂੰ ਚੰਗੀ ਤਰ੍ਹਾਂ, ਐਨ ਵਧੀਆ ਮਹੀਨ ਪੇਸਟ ਬਣਾਵਾਂਗੇ। ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਜਿਹੜੀਆਂ ਹੈਗੀਆਂ ਨੇ ਗ੍ਰਾਈਂਡ ਹੋ ਜਾਣ, ਸਾਡੇ ਮੂੰਹ 'ਚ ਨਾ ਆਉਣ। ਇਹ ਪਿਆਜ਼ ਤੁਸੀਂ ਦੋਸਤੋ ਪਹਿਲਾਂ ਵੀ ਪਾ ਸਕਦੇ ਹੋ। ਇਹ ਜਿਹੜੀ ਚੀਜ਼ ਆਪਾਂ ਬਣਾਈ ਹੈ ਨਾ, ਇਹ ਸਾਡੀ ਆਂਤ ਦੇ ਵਿੱਚ ਗੁੱਡ ਬੈਕਟੀਰੀਆ, ਫਰੈਂਡਲੀ ਬੈਕਟੀਰੀਆ ਪੈਦਾ ਕਰਦੀ ਹੈ। ਥੋੜ੍ਹਾ ਜਿਹਾ ਗਾੜ੍ਹਾ ਬਣਿਆ ਸੀ, ਮੈਂ ਇਹ 'ਚ ਪਾਣੀ ਪਾ ਕੇ ਇਹਨੂੰ ਪਤਲਾ ਕਰ ਲਿਆ। ਸੋ ਜਿਹੜੇ ਉਹ ਗੁੱਡ ਬੈਕਟੀਰੀਆ ਸਾਨੂੰ ਬਿਮਾਰੀ ਲੱਗਣੀ ਨਹੀਂ ਦਿੰਦਾ, ਮਾੜੇ ਬੈਕਟੀਰੀਆ ਨੂੰ ਪੈਦਾ ਨਹੀਂ ਹੋਣ ਦਿੰਦਾ। ਤਾਂ ਹੁਣ ਅਸੀਂ ਇਹਨੂੰ ਗਲਾਸ 'ਚ ਪਾ ਲਿਆ। ਮੈਨੂੰ ਲੱਗਦਾ ਥੋੜ੍ਹਾ ਜਿਹਾ ਹਾਲੇ ਵੀ ਗਾੜ੍ਹਾ ਹੈ, ਇਹ 'ਚ ਹੋਰ ਪਾਣੀ ਪਾ ਲਿਆ, ਇਹਨੂੰ ਪਤਲਾ ਕਰ ਲਾਂਗੇ। ਸਾਡੀ ਆਂਤ ਦੀ ਸਿਹਤ ਬਹੁਤ ਜ਼ਰੂਰੀ ਹੈ। ਦੇਖੋ, ਹੁਣ ਇਹਨੂੰ ਜਦੋਂ ਪਾਵਾਂਗੇ, ਪਾਉਣ ਤੋਂ ਹੀ ਪਤਾ ਲੱਗਦਾ ਥੋੜ੍ਹਾ ਜਿਹਾ ਪਤਲਾ ਪਤਲਾ ਹੋ ਗਿਆ। ਜੇ ਤਾਂ ਤੁਸੀਂ ਚਮਚਿਆਂ ਨਾਲ ਖਾਣਾ ਹੈ, ਫਿਰ ਤਾਂ ਇਹਨੂੰ ਗਾੜ੍ਹਾ ਰੱਖ ਲਓ। ਜੇ ਤੁਸੀਂ ਇਹਨੂੰ ਪੀਣਾ ਹੈ ਜਾਂ ਜ਼ਿਆਦਾ ਲੋਕਾਂ 'ਚ ਵੰਡਣਾ ਹੈ, ਜ਼ਿਆਦਾ ਘਰ ਦੇ ਮੈਂਬਰ ਨੇ, ਤਾਂ ਇਹਨੂੰ ਪੀਣ ਵਾਲਾ ਪਾਣੀ ਪਾ ਕੇ ਵੱਧ ਕਰ ਲਓ। ਜੇ ਤੁਸੀਂ ਪਰ ਇਹਨੂੰ ਚਮਚਿਆਂ ਨਾਲ ਖਾਓਗੇ ਤਾਂ ਜ਼ਿਆਦਾ ਖਾਣਾ ਗੁਣਕਾਰੀ ਹੋ ਗਿਆ, ਕਿਉਂਕਿ ਸਾਡੇ ਮੂੰਹ ਦਾ ਜਿਹੜਾ ਸਲਾਈਵਾ ਹੈ ਉਹ ਹੋਰ ਅੰਦਰ ਜਾਏਗਾ, ਜਿਹੜਾ ਕਿ ਸਾਡੇ ਸਿਹਤ ਲਈ ਬਹੁਤ ਅੱਛਾ ਹੁੰਦਾ ਹੈਗਾ। ਤੁਸੀਂ ਚਾਹੋ ਇਹ 'ਚ ਥੋੜ੍ਹੀ ਜਿਹੀ ਕਾਲੀ ਮਿਰਚ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਸਕਦੇ ਹੋ, ਬਹੁਤੀ ਨਹੀਂ, ਕੁੱਟੀ ਹੋਈ ਕਾਲੀ ਮਿਰਚ। ਹੁਣ ਅਸੀਂ ਗਲਾਸਾਂ 'ਚ ਪਾ ਲਿਆ। ਦੋਸਤੋ, ਬਹੁਤ ਹੀ ਗੁਣਕਾਰੀ ਹੈ, ਬਹੁਤ ਹੀ ਗੁਣਕਾਰੀ ਹੈ ਤੁਹਾਡੇ ਪੇਟ।